ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Samar SinghLm ਦੇ ਉੱਤੇ। ਜੇਕਰ ਵੀਡੀਓ ਤੁਹਾਡੇ ਤੱਕ ਪਹੁੰਚ ਚੁੱਕੀ ਹੈ ਤੇ ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਹੈ, ਤਾਂ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਨਾ ਤੇ ਜਿਸ ਵੀ ਭੈਣ ਭਰਾ ਨੂੰ ਇਸ ਵੀਡੀਓ ਦੀ ਲੋੜ ਹੈ ਤਾਂ ਉਸ ਤੱਕ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਮੈਂਟ ਵੀ ਕਰਕੇ ਭੇਜਣਾ। ਤੇ ਆਓ ਹੁਣ ਆਪਾਂ ਸਾਡੀ ਅੱਜ ਵਾਲੀ ਵੀਡੀਓ ਸਟਾਰਟ ਕਰੀਏ। ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜੇਕਰ ਘਰ ਦਾ ਇੱਕ ਵੀ ਮੈਂਬਰ ਦੋ ਦਿਨ ਰਾਤ ਨੂੰ ਇਹ ਕੰਮ ਕਰ ਲੈਂਦਾ ਹੈ ਤਾਂ ਵੇਖ ਲੈਣਾ ਉਸ ਦੀ ਝੋਲੀ ਕੀਮਤੀ ਖਜ਼ਾਨਿਆਂ ਦੇ ਨਾਲ ਭਰ ਜਾਵੇਗੀ, ਵਾਹਿਗੁਰੂ ਜੀ ਦੀ ਉਸ ਉੱਪਰ ਅਪਾਰ ਕਿਰਪਾ ਹੋ ਜਾਵੇਗੀ। ਵਾਹਿਗੁਰੂ ਜੀ ਦੀ ਕਿਰਪਾ ਲੈਣ ਦੇ ਲਈ ਸਾਨੂੰ ਉਹ ਕਿਹੜਾ ਕੰਮ ਜਿਹੜਾ ਕਰਨਾ ਪਵੇਗਾ ਤੇ ਵਾਹਿਗੁਰੂ ਜੀ ਦਾ ਸਾਡੇ ਤੇ ਕਿਰਪਾ ਹੋ ਜਾਵੇਗੀ ਤੇ ਵਾਹਿਗੁਰੂ ਜੀ ਦਾ ਸਾਡੇ ਤੇ ਹੱਥ ਹੋ ਜਾਵੇਗਾ। ਕਹਿੰਦੇ ਪਰਮਾਤਮਾ ਜੀ ਸਾਡੀਆਂ ਸਾਰੀਆਂ ਹੀ ਮਨੋਕਾਮਨਾਵਾਂ ਪੂਰੀਆਂ ਕਰ ਦੇਣਗੇ। ਤੇ ਕਈ ਭੈਣ ਭਰਾ ਤਾਂ ਅਜਿਹਾ ਕਹਿੰਦੇ ਨੇ ਕਿ ਸਾਡੇ ਘਰ ਦੇ ਵਿੱਚ ਬਰਕਤ ਨਹੀਂ ਰਹਿੰਦੀ, ਅਸੀਂ ਜਿੰਨਾ ਮਰਜ਼ੀ ਕਮਾ ਲਈਏ, ਜਿੰਨਾ ਮਰਜ਼ੀ ਕੁਝ ਕਰ ਲਈਏ, ਪਰ ਸਾਡੇ ਘਰ ਦੇ ਵਿੱਚ ਪੈਸਾ ਟਿਕਦਾ ਹੀ ਨਹੀਂ, ਕਿਸੇ ਵੀ ਕੰਮ ਦੇ ਵਿੱਚ ਕੋਈ ਬਰਕਤ ਰਹਿੰਦੀ ਹੀ ਨਹੀਂ। ਆਪਾਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਸ਼ਬਦ ਦੱਸਣ ਵਾਲੇ ਹਾਂ। ਜੇਕਰ ਘਰ ਦਾ ਇੱਕ ਵੀ ਮੈਂਬਰ ਇਸ ਸ਼ਬਦ ਦਾ ਜਾਪ ਕਰ ਲੈਂਦਾ ਹੈ, ਇੱਕੀ ਦਿਨ ਜਾਪ ਕਰ ਲੈਣਾ, ਤਾਂ ਸਾਡੇ ਘਰ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ, ਬਰਕਤਾਂ ਹੀ ਬਰਕਤਾਂ ਤੇ ਪੈਸਾ ਹੀ ਪੈਸਾ ਆ ਜਾਵੇਗਾ। ਇਸ ਸ਼ਬਦ ਦਾ ਜਾਪ ਦਿਨ ਦੇ ਵਿੱਚ ਆਪਾਂ ਕਿਸ ਵੇਲੇ ਕਰ ਸਕਦੇ ਹਾਂ, ਸਾਨੂੰ ਸਮੇਂ ਦੀ ਕੋਈ ਪਾਬੰਦੀ ਨਹੀਂ, ਪਰ ਵਧੀਆ ਹੋਵੇਗਾ ਜੇਕਰ ਆਪਾਂ ਰਾਤ ਨੂੰ ਸੌਣ ਤੋਂ ਪਹਿਲਾਂ ਇਸ ਸ਼ਬਦ ਦਾ ਜਾਪ ਕਰੀਏ। ਤਾਂ ਉਹ ਸ਼ਬਦ ਕਿਹੜਾ ਹੈ ਜੀ ਅਤੇ ਕਿਸ ਤਰੀਕੇ ਦੇ ਨਾਲ ਆਪਾਂ ਜਾਪ ਕਰਨਾ ਹੈ, ਇਹ ਸਾਰੀ ਗੱਲਬਾਤ ਮੈਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦੱਸਾਂਗੀ। ਕਹਿੰਦੇ ਸ਼ਬਦ ਦੱਸਣ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਸਾਖੀ ਵੀ ਸਾਂਝੀ ਕਰਾਂਗੀ, ਜਿਹੜੀ ਸਾਖੀ ਹੈ ਗੁਰੂ ਨਾਨਕ ਪਾਤਸ਼ਾਹ ਜੀ ਦੀ। ਗੁਰੂ ਨਾਨਕ ਪਾਤਸ਼ਾਹ ਜੀ ਦੀ ਸਾਖੀ ਦੇ ਵਿੱਚ ਕਹਿੰਦੇ ਇੱਕ ਦਿਨ ਗੁਰੂ ਨਾਨਕ ਪਾਤਸ਼ਾਹ ਜੀ ਮੋਦੀ ਖਾਨੇ ਦੇ ਵਿੱਚ ਸੌਦਾ ਸੌਦਾ ਤੋਲ ਰਹੇ ਸਨ ਤੇ ਉੱਥੇ ਇੱਕ ਸਾਧੂ ਜੀ ਆਏ। ਸਾਧੂ ਜੀ ਖਰੀਦਣ ਦੇ ਲਈ ਆਟਾ ਆਏ ਸਨ। ਪਾਤਸ਼ਾਹ ਜੀ ਨੇ ਉਹਨਾਂ ਨੂੰ ਆਟਾ ਦੇਣ ਲਈ ਤੱਕੜੀ ਚੁੱਕੀ ਤੇ ਤੱਕੜੀ ਦੇ ਵਿੱਚ ਜਦ ਆਟਾ ਪਾਇਆ ਤੇ ਕਹਿੰਦੇ ਕਿ ਪਾਤਸ਼ਾਹ ਜੀ ਨੇ ਆਟਾ ਤੋਲਣਾ ਸ਼ੁਰੂ ਕਰ ਦਿੱਤਾ।
ਜਦ ਤੱਕ ਬਾਰਾਂ ਧਾਰਨਾ ਸੀ, ਉਦੋਂ ਤੱਕ ਤਾਂ ਸਭ ਕੁਝ ਠੀਕ ਸੀ, ਪਰ ਜਦੋਂ ਬਾਰਾਂ ਤੋਂ ਬਾਅਦ ਤੇਰਾਂ ਆਇਆ ਤਾਂ ਪਾਤਸ਼ਾਹ ਜੀ ਦੀ ਲਗਨ ਗੁਰੂ ਪਾਤਸ਼ਾਹ ਜੀ ਦੇ ਨਾਲ ਲੱਗ ਗਈ, ਵਾਹਿਗੁਰੂ ਅਕਾਲ ਪੁਰਖ ਜੀ ਦੇ ਨਾਲ ਲੱਗ ਗਈ। ਪਾਤਸ਼ਾਹ ਜੀ ਦੀ ਸੁਰਤ ਸਿਮਰਨ ਵਿੱਚ ਜੁੜ ਗਈ। ਪਾਤਸ਼ਾਹ ਤੇਰਾਂ ਤੇਰਾਂ ਕਹਿ ਕੇ ਤੋਲਦੇ ਰਹੇ। ਉਹ ਸਾਧੂ ਬਹੁਤ ਹੈਰਾਨ ਹੋ ਗਿਆ, ਨਾਨਕ ਤੁਸੀਂ ਤਾਂ ਤੇਰਾਂ ਤੇਰਾਂ ਤੇ ਹੀ ਅਟਕ ਗਏ, ਇਸ ਤਰ੍ਹਾਂ ਹੀ ਧਾਰਨਾ ਤੋਲਦੇ ਰਹੇ ਤਾਂ ਤੁਹਾਡਾ ਮੋਦੀ ਖਾਨਾ ਵਿਕ ਜਾਵੇਗਾ, ਇਸ ਦੀ ਬਰਬਾਦੀ ਤੈਅ ਹੈ, ਇਹ ਤਾਂ ਤੁਹਾਡਾ ਸੌਦਾ ਹੈ, ਤੁਸੀਂ ਤਾਂ ਤੇਰਾਂ ਤੋਂ ਬਾਅਦ ਦੂਸਰਾ ਸ਼ਬਦ ਬੋਲਦੇ ਹੀ ਨਹੀਂ। ਉੱਥੇ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ, ਸਾਧੂ ਜੀ, ਜਦ ਨਿਰੰਕਾਰ ਦੇ ਬੰਦੇ ਤੇਰਾਂ ਤੇਰਾਂ ਕਰਦੇ ਹਨ ਤਾਂ ਹਮੇਸ਼ਾ ਬਰਕਤਾਂ ਹੀ ਰਹਿੰਦੀਆਂ ਹਨ, ਪਰ ਜਦੋਂ ਇਨਸਾਨ ਮੇਰਾ ਮੇਰਾ ਕਰਦਾ ਹੈ ਤਾਂ ਉੱਥੇ ਉਲਝਣਾਂ ਪੈਦਾ ਹੋ ਜਾਂਦੀਆਂ ਹਨ। ਉੱਥੇ ਇੱਕ ਆਟਾ ਪੈਦਾ ਹੁੰਦਾ ਹੈ, ਪਰ ਤੇਰਾਂ ਤੇਰਾਂ ਕਹਿਣ ਵਿੱਚ ਹਮੇਸ਼ਾ ਬਰਕਤਾਂ ਤੇ ਹਮੇਸ਼ਾ ਫਾਇਦਾ ਹੀ ਰਹਿੰਦਾ ਹੈ। ਜਦੋਂ ਇਹ ਗੱਲ ਸਾਧੂ ਨੇ ਪਾਤਸ਼ਾਹ ਜੀ ਦੇ ਮੁਖ ਤੋਂ ਸੁਣੀ ਤਾਂ ਉਹ ਬਹੁਤ ਹੀ ਸ਼ਰਮਿੰਦਾ ਹੋਇਆ ਕਿ ਭੇਸ ਤਾਂ ਮੇਰਾ ਸਾਧੂਆਂ ਵਾਲਾ ਹੈ, ਪਰ ਮੇਰੇ ਮਨ ਦੇ ਵਿੱਚ ਲਾਲਚ ਹੈ, ਮੇਰੇ ਮਨ ਦੇ ਵਿੱਚ ਮੇਰੀ ਹੈ, ਮੇਰੀ ਮੇਰੀ ਹੈ। ਉਹ ਆਟਾ ਲੈ ਕੇ ਉੱਥੋਂ ਚਲਾ ਗਿਆ। ਕੁਝ ਈਰਖਾ ਵਸ ਲੋਕਾਂ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਸ਼ਿਕਾਇਤ ਨਵਾਬ ਨੂੰ ਕਰ ਦਿੱਤੀ, ਜੋ ਕਿ ਮੋਦੀ ਖਾਨੇ ਦਾ ਮਾਲਕ ਸੀ। ਤੇ ਜਦ ਨਵਾਬ ਨੇ ਹਿਸਾਬ ਕਿਤਾਬ ਕੀਤਾ ਤਾਂ ਸਾਰਾ ਹਿਸਾਬ ਕਿਤਾਬ ਸਹੀ ਆਇਆ। ਇਸੇ ਹੀ ਤਰ੍ਹਾਂ ਪਾਤਸ਼ਾਹ ਜਦੋਂ ਵੀ ਸੌਦਾ ਤੋਲਦੇ ਤੇਰਾਂ ਤੇਰਾਂ ਕਹਿ ਕੇ ਰੁਕ ਜਾਂਦੇ। ਕਹਿੰਦੇ ਇੱਕ ਦਿਨ ਨਵਾਬ ਨੇ ਪਾਤਸ਼ਾਹ ਜੀ ਨੂੰ ਕੋਠੜੀ ਦੇ ਵਿੱਚ ਬੰਦ ਕਰ ਦਿੱਤਾ, ਫਿਰ ਹਿਸਾਬ ਕਿਤਾਬ ਲਗਾਉਣਾ ਸ਼ੁਰੂ ਕਰ ਦਿੱਤਾ। ਕਹਿੰਦੇ ਵੀ ਜੇਕਰ ਇਹਨਾਂ ਦੇ ਸਾਹਮਣੇ ਹਿਸਾਬ ਕਿਤਾਬ ਕੀਤਾ ਜਾਵੇਗਾ ਤਾਂ ਕੋਈ ਕੀ ਪਤਾ ਨਾਨਕ ਪਾਤਸ਼ਾਹ ਜੀ ਨੇ ਕੋਈ ਗੜਬੜ ਗੜਬੜ ਕੀਤੀ ਹੋਵੇ। ਤਾਂ ਪਹਿਲਾਂ ਨਾਨਕ ਪਾਤਸ਼ਾਹ ਜੀ ਨੂੰ ਕੋਠੀ ਦੇ ਵਿੱਚ ਬੰਦ ਕਰ ਦਿੱਤਾ ਗਿਆ, ਫਿਰ ਹਿਸਾਬ ਕਿਤਾਬ ਲਗਾਇਆ ਗਿਆ। ਤਾਂ ਸਾਰੇ ਹੀ ਹਿਸਾਬ ਕਿਤਾਬ ਹਿਸਾਬ ਕਿਤਾਬ ਦੇਖ ਕੇ ਹੈਰਾਨ ਰਹਿ ਗਏ, ਕਿਉਂਕਿ ਜਿਹੜਾ ਸਾਰਾ ਹਿਸਾਬ ਕਿਤਾਬ ਸੀ ਉਹ ਸਹੀ ਨਿਕਲਿਆ। ਇੱਥੇ ਇਤਿਹਾਸਕਾਰਾਂ ਨੇ ਲਿਖਿਆ ਹੈ ਕਿ ਪੰਜ ਰੁਪਏ ਨਵਾਬ ਵੱਲ ਗੁਰੂ ਨਾਨਕ ਪਾਤਸ਼ਾਹ ਜੀ ਦੇ ਵੱਧ ਨਿਕਲ ਆਏ। ਗੁਰੂ ਨਾਨਕ ਪਾਤਸ਼ਾਹ ਜੀ ਨੇ ਕਦੇ ਵੀ ਮੋਦੀ ਖਾਨੇ ਦੇ ਵਿੱਚੋਂ ਤਨਖਾਹ ਨਹੀਂ ਸੀ ਲਈ। ਉਹਨਾਂ ਨੂੰ ਜਿੰਨੀ ਕੁ ਜ਼ਰੂਰਤ ਹੁੰਦੀ ਸੀ ਉਹ ਰਾਸ਼ਨ ਘਰ ਵਿੱਚ ਲੈ ਜਾਂਦੇ ਸਨ, ਪਰ ਤਨਖਾਹ ਕਦੇ ਵੀ ਨਹੀਂ ਸੀ ਲੈਂਦੇ। ਗੁਰੂ ਨਾਨਕ ਪਾਤਸ਼ਾਹ ਜੀ ਨੇ ਘਰ ਦਾ ਕੁਝ ਗੁਜ਼ਾਰਾ ਲੋੜਵੰਦਾਂ ਦੀ ਮਦਦ ਵੀ ਕਰਦੇ ਸਨ। ਜਿਹੜਾ ਗੁਜ਼ਾਰੇ ਜੋਗਾ ਭੋਜਨ ਲੈ ਕੇ ਜਾਂਦੇ ਸਨ ਨਾ, ਉਸ ਦੇ ਵਿੱਚੋਂ ਲੋੜਵੰਦਾਂ ਦੀ ਮਦਦ ਵੀ ਕਰ ਦਿੰਦੇ ਸਨ। ਉਹ ਸਾਰਾ ਹਿਸਾਬ ਕਿਤਾਬ ਮਿਲਾ ਕੇ ਫਿਰ ਵੀ ਨਵਾਬ ਵੱਲ ਪੰਜ ਰੁਪਏ ਨਿਕਲ ਆਏ ਸਨ, ਕਿਉਂਕਿ ਪਾਤਸ਼ਾਹ ਜੋ ਵੀ ਲੋਕਾਂ ਦੀ ਮਦਦ ਕਰਦੇ ਸਨ ਉਹ ਆਪਣੀ ਤਨਖਾਹ ਦੀ ਸੀਮਾ ਦੀ ਹੱਦ ਵਿੱਚ ਰਹਿੰਦਿਆਂ ਹੋਇਆਂ ਹੀ ਕਰਦੇ ਸਨ।
ਇਹ ਸਾਖੀ ਸੁਣਾਉਣ ਦਾ ਮਕਸਦ ਇਹੀ ਸੀ ਕਿ ਆਪਾਂ ਹਰ ਵੇਲੇ ਕਹਿੰਦੇ ਹਾਂ ਕਿ ਸਾਡੇ ਘਰ ਦੇ ਵਿੱਚ ਬਰਕਤ ਨਹੀਂ ਪੈਂਦੀ, ਪਰ ਕਦੇ ਸੋਚਿਆ ਹੈ ਕਿ ਸਾਡੇ ਘਰ ਦੀ ਬਰਕਤ ਕਿੱਥੇ ਗਈ? ਸਾਡੇ ਘਰ ਦੀ ਬਰਕਤ ਸਾਡੀ ਮੈਂ ਨੇ ਖਾ ਲਈ। ਭਾਵ ਕਿ ਜਿੰਨਾ ਵੀ ਆਪਾਂ ਕਿਸੇ ਚੀਜ਼ ਨੂੰ ਮੇਰੀ ਮੇਰੀ ਕਰਦੇ ਰਹਿੰਦੇ ਹਾਂ, ਇਹ ਦੁਨਿਆਵੀ ਵਸਤੂਆਂ ਜਿੰਨਾ ਆਪਾਂ ਇਹਨਾਂ ਦੇ ਮਗਰ ਭੱਜਦਾ ਭੱਜਦੇ ਹਾਂ, ਉਨੀਆਂ ਹੀ ਇਹ ਚੀਜ਼ਾਂ ਸਾਡੇ ਕੋਲੋਂ ਦੂਰ ਹੋ ਜਾਂਦੀਆਂ ਹਨ। ਪਰ ਜਿਸ ਦਿਨ ਆਪਾਂ ਨਿਰੰਕਾਰ ਦੇ ਹੁਕਮ ਦੇ ਵਿੱਚ ਆ ਗਏ, ਇਸ ਗੱਲ ਨੂੰ ਮੰਨ ਲਿਆ ਕਿ ਮਾਲਕਾ ਜੋ ਵੀ ਹੋ ਰਿਹਾ ਉਹ ਤੇਰਾ ਹੋ ਰਿਹਾ, ਜੋ ਵੀ ਤੁਸੀਂ ਦਿੱਤਾ ਹੈ ਉਹ ਵੀ ਤੇਰਾ ਹੈ, ਉਹ ਸਭ ਤੇਰਾ ਹੈ, ਜੋ ਵੀ ਤੂੰ ਦੇਣਾ ਹੈ ਉਹ ਵੀ ਤੇਰਾ ਹੈ, ਕਿ ਤੁਹਾਡੀ ਜੋ ਵੀ ਇੱਛਾ ਹੈ ਮੈਨੂੰ ਦੇਣ ਦੇ ਲਈ ਤੁਸੀਂ ਦਿਓ ਜਾਂ ਨਾ ਦਿਓ। ਜਿਸ ਦਿਨ ਮੈਂ ਆਪਣਾ ਹੰਕਾਰ ਦੀ ਰਜਾ ਨੂੰ ਸਮਝ ਲਿਆ, ਉਸ ਮਾਲਕ ਦੇ ਹੁਕਮ ਵਿੱਚ ਆ ਗਏ, ਉਸ ਦਿਨ ਤੋਂ ਹੀ ਸਾਡੇ ਘਰ ਦੇ ਵਿੱਚ ਬਰਕਤਾਂ ਆਉਣੀਆਂ ਸ਼ੁਰੂ ਹੋ ਗਈ ਹੋ ਜਾਣਗੀਆਂ। ਜਿਸ ਦਿਨ ਵੀ ਆਪਾਂ ਤੇਰਾਂ ਦੇ ਭਾਵ ਨੂੰ ਸਮਝ ਲਿਆ, ਉਸੇ ਦਿਨ ਸਾਡੇ ਘਰ ਵਿੱਚ ਖੁਸ਼ੀਆਂ ਅਤੇ ਬਰਕਤਾਂ ਆਪੇ ਆਪ ਆਪਣੇ ਆਪ ਆਉਣਗੀਆਂ। ਪਰ ਅਸੀਂ ਆਪਣੀ ਮੈਂ ਨੂੰ ਹੀ ਫੜ ਕੇ ਬੈਠੇ ਹਾਂ। ਹਰ ਚੀਜ਼ ਲਈ ਕਹਿੰਦੇ ਹਾਂ ਕਿ ਆਹ ਚੀਜ਼ ਮੈਂ ਲਿਆਂਦੀ ਹੈ, ਆਹ ਕੰਮ ਮੈਂ ਕੀਤਾ ਹੈ, ਆਹ ਵੀ ਚੀਜ਼ ਮੇਰੇ ਤੋਂ ਬਿਨਾਂ ਹੋ ਹੀ ਨਹੀਂ ਸਕਦੀ। ਬਸ ਸਾਨੂੰ ਸਾਡੀ ਮੈਂ ਨੇ ਹੀ ਮਾਰ ਲਿਆ, ਮੈਂ ਹੀ ਪਿੱਛੇ ਲਾਈ ਰੱਖਦੇ ਹਾਂ ਸਾਨੂੰ। ਜਿਸ ਦਿਨ ਵੀ ਅਸੀਂ ਤੇਰੇ ਨੂੰ ਪਛਾਣ ਲਿਆ ਜਾਂ ਤੇਰਾਂ ਨੂੰ ਪਛਾਣ ਲਿਆ, ਉਸ ਦਿਨ ਬਰਕਤਾਂ ਆਪਣੇ ਆਪ ਹੀ ਆ ਜਾਣਗੀਆਂ। ਆਪਾਂ ਇਹ ਨਹੀਂ ਕਹਿੰਦੇ ਕਿ ਪੈਸਾ ਨਹੀਂ ਕਮਾਉਣਾ ਚਾਹੀਦਾ, ਮਿਹਨਤ ਨਹੀਂ ਕਰਨੀ ਚਾਹੀਦੀ। ਮਿਹਨਤ ਕਰਨੀ ਹੈ, ਆਪਣੇ ਘਰ ਦੀਆਂ ਲੋੜਾਂ ਦੀ ਪੂਰਤੀ ਦੇ ਲਈ ਪੈਸਾ ਕਮਾਉਣਾ ਬਹੁਤ ਜ਼ਰੂਰੀ ਹੈ, ਪਰ ਉਸ ਪੈਸੇ ਨੂੰ ਕਮਾਉਣ ਦੇ ਲਈ ਮਾੜੇ ਕੰਮ ਕਰਨੇ ਜਾਂ ਫਿਰ ਮਾੜੇ ਲਾਲਚ ਤੋਂ ਅੱਗੇ ਵਧਾ ਲੈਣਾ ਇਹ ਬਹੁਤ ਵੱਡੀ ਗਲਤੀ ਹੈ। ਹਰ ਵੇਲੇ ਮਾਲਕ ਦੇ ਡਰ ਅਤੇ ਸ਼ੁਕਰਾਨੇ ਵਿੱਚ ਰਹਿ ਕੇ ਹੀ ਸਾਰੇ ਕੰਮ ਕਰਨੇ ਚਾਹੀਦੇ ਹਨ। ਜਦੋਂ ਵੀ ਆਪਾਂ ਡਰ ਵਿੱਚ ਰਹਿ ਕੇ ਕੰਮ ਕਰਦੇ ਹਾਂ ਨਾ, ਸਾਡੇ ਕੋਲੋਂ ਕੁਝ ਵੀ ਗਲਤ ਨਹੀਂ ਹੁੰਦਾ, ਪਰ ਜਦੋਂ ਮਾਲਕ ਦਾ ਡਰ ਆਪਣੇ ਮਨ ਚੋਂ ਨਿਕਲ ਜਾਂਦਾ ਹੈ ਤਾਂ ਫਿਰ ਸਾਡੇ ਹੱਥੋਂ ਮਾੜਾ ਹੀ ਮਾੜਾ ਹੁੰਦਾ ਹੈ ਤੇ ਬੁਰਾ ਹੀ ਬੁਰਾ ਹੁੰਦਾ ਹੈ। ਜੋ ਵੀ ਕੰਮ ਕਰਨਾ ਹੈ ਬਸ ਮਾਲਕ ਦੇ ਭਾਣੇ ਵਿੱਚ ਰਹਿ ਕੇ ਕਰਨਾ, ਮਾਲਕ ਤੋਂ ਡਰ ਕੇ ਕਰਨਾ ਅਤੇ ਹਰੇਕ ਕੰਮ ਦੇ ਲਈ ਮਾਲਕ ਅੱਗੇ ਸ਼ੁਕਰਾਨਾ ਜ਼ਰੂਰ ਕਰਨਾ। ਵਾਹਿਗੁਰੂ ਅਕਾਲ ਪੁਰਖ ਜੀ ਤੁਹਾਡਾ ਸ਼ੁਕਰ ਹੈ, ਸ਼ੁਕਰ ਹੈ। ਜਿੰਨੀ ਦੇਰ ਅਸੀਂ ਆਪਣੀਆਂ ਚੁਸਤ ਚਲਾਕੀਆਂ ਕਰਦੇ ਰਹਾਂਗੇ, ਉਨੀ ਦੇਰ ਤੱਕ ਅਸੀਂ ਦੁਖੀ ਰਹਾਂਗੇ, ਮੁਸੀਬਤਾਂ ਦੇ ਵਿੱਚ ਫਸੇ ਰਹਾਂਗੇ। ਪਰ ਜਿਸ ਦਿਨ ਸਭ ਕੁਝ ਮਾਲਕ ਦੇ ਹੱਥ ਤੇ ਛੱਡ ਦਿੱਤਾ, ਉਹ ਵੀ ਤੇਰਾ ਹੈ, ਜੋ ਉਸ ਪਰਮਾਤਮਾ ਨੇ ਦੇਣਾ ਹੈ ਤੇ ਉਹ ਵੀ ਤੇਰਾ ਹੈ, ਜੋ ਪਰਮਾਤਮਾ ਨੇ ਦਿੱਤਾ ਹੈ ਉਹ ਵੀ ਤੇਰਾ ਹੈ। ਜਿਸ ਦਿਨ ਇਸ ਗੱਲ ਨੂੰ ਅਸੀਂ ਸਮਝ ਲਿਆ, ਇਹ ਅਰਦਾਸ ਕਰਨੀ ਸ਼ੁਰੂ ਕਰ ਦਿੱਤੀ, ਉਸ ਦਿਨ ਸਾਡੇ ਦੁੱਖ ਆਪਣੇ ਆਪ ਹੀ ਦੂਰ ਹੋ ਜਾਣਗੇ। ਉਨੀ ਛੇਤੀ ਹੀ ਫਿਰ ਆਪਾਂ ਸੁਖੀ ਹੋ ਜਾਵਾਂਗੇ। ਤਾਂ ਬਸ ਪਰਮਾਤਮਾ ਜੀ ਦੀਆਂ ਖੁਸ਼ੀਆਂ ਅਤੇ ਬਰਕਤਾਂ ਹਾਸਲ ਕਰਨ ਦੇ ਲਈ ਇੱਕੋ ਇੱਕ ਜੁਗਤੀ ਹੈ ਕਿ ਦਿਨ ਦੇ ਵਿੱਚ ਦੋ ਚਾਰ ਮਿੰਟ ਦਾ ਸਮਾਂ ਕੱਢ ਕੇ ਉਸ ਮਾਲਕ ਵਾਹਿਗੁਰੂ ਅਕਾਲ ਪੁਰਖ ਜੀ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰ ਦੇਣਾ ਚਾਹੀਦਾ ਹੈ। ਜਦੋਂ ਵੀ ਸਮਾਂ ਮਿਲੇ, ਚਾਹੇ ਤੁਸੀਂ ਸ਼ੁਕਰਾਨਾ ਕਿਸੇ ਬਾਣੀ ਦੇ ਸ਼ਬਦ ਰਾਹੀਂ ਕਰ ਲਓ, ਚਾਹੇ ਸ਼ੁਕਰਾਨਾ ਤੁਸੀਂ ਗਾ ਕੇ ਕਰ ਲਓ, ਚਾਹੇ ਸ਼ੁਕਰਾਨਾ ਤੁਸੀਂ ਗੱਲਾਂ ਰਾਹੀਂ ਕਰ ਲਓ, ਪਰ ਦਸ ਕੁ ਮਿੰਟ ਸ਼ੁਕਰਾਨਾ ਕਰਕੇ ਫਿਰ ਵੇਖਣਾ, ਤੁਹਾਡੇ ਦਿਨ ਬਦਲਦਿਆਂ ਦੇਰ ਨਹੀਂ ਲੱਗੇਗੀ, ਜ਼ਿੰਦਗੀ ਬਦਲਦਿਆਂ ਦੇਰ ਨਹੀਂ ਲੱਗੇਗੀ। ਇਸ ਗੱਲ ਨੂੰ ਅਜਮਾ ਕੇ ਵੇਖ ਲੈਣਾ, ਕਿਉਂਕਿ ਸ਼ੁਕਰਾਨੇ ਦੇ ਵਿੱਚ ਬਹੁਤ ਵੱਡੀ ਤਾਕਤ ਹੈ। ਜਿਉਂ-ਜਿਉਂ ਅਸੀਂ ਮਾਲਕ ਦਾ ਸ਼ੁਕਰਾਨਾ ਕਰਦੇ ਹਾਂ, ਤਿਉਂ-ਤਿਉਂ ਹੀ ਸਾਡੇ ਮਨ ਵਿੱਚ ਸੰਤੋਖ ਤੇ ਸੰਤੁਸ਼ਟੀ ਆ ਜਾਂਦੀ ਹੈ। ਫਿਰ ਆਓ ਅੱਜ ਤੋਂ ਹੀ ਪਰਮਾਤਮਾ ਜੀ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਈਏ। ਜੋ ਵੀ ਗੁਰਬਾਣੀ ਦਾ ਸ਼ਬਦ ਤੁਹਾਨੂੰ ਆਉਂਦਾ ਹੈ, ਜਾਂ ਫਿਰ ਤੁਸੀਂ ਸਿਰਫ ਸ਼ੁਕਰ ਦਾਤਿਆ ਤੇਰਾ ਸ਼ੁਕਰ ਦਾਤਿਆ ਵੀ ਕਹਿ ਸਕਦੇ ਹੋ, ਮਾਲਕ ਨੂੰ ਪ੍ਰਵਾਨ ਹੋ ਜਾਵੇਗਾ। ਖਾਣਾ ਖਾਂਦੇ ਹੋਏ ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ। ਕੱਪੜੇ ਪਹਿਨਣ ਸਮੇਂ, ਘਰ ਤੋਂ ਬਾਹਰ ਜਾਂਦੇ ਸਮੇਂ, ਆਉਂਦੇ ਸਮੇਂ, ਹਰੇਕ ਕੰਮ ਵਿੱਚ ਘਰ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਹੈ। ਜਿਉਂ-ਜਿਉਂ ਸ਼ੁਕਰਾਨਾ ਕਰਦੇ ਰਹਾਂਗੇ, ਤਿਉਂ-ਤਿਉਂ ਮਾਲਕ ਦੇ ਚਰਨਾਂ ਦੇ ਨੇੜੇ ਹੁੰਦੇ ਜਾਵਾਂਗੇ। ਪੰਜ ਦੋ ਪੰਜ ਮਿੰਟ ਦੋ ਮਿੰਟ ਦੇ ਲਈ ਸ਼ੁਕਰਾਨਾ ਜ਼ਰੂਰ ਕੱਢਿਆ ਕਰੋ, ਸਮਾਂ ਜ਼ਰੂਰ ਕੱਢਿਆ ਕਰੋ। ਰਾਤ ਨੂੰ ਸੌਣ ਤੋਂ ਪਹਿਲਾਂ ਸ਼ੁਕਰਾਨਾ ਕਰਕੇ ਸਾਰੇ ਦਿਨ ਵਿੱਚ ਜੋ ਬੀਤਿਆ, ਜੋ ਮਿਲਿਆ, ਜੋ ਗੱਲਾਂ ਤੁਹਾਡੇ ਨਾਲ ਹੋਈਆਂ, ਸਾਰੀਆਂ ਦੇ ਲਈ ਸ਼ੁਕਰਾਨਾ ਉਸ ਮਾਲਕ ਨੂੰ ਜ਼ਰੂਰ ਕਰਨਾ ਤੇ ਉਸ ਮਾਲਕ ਦੇ ਨਾਲ ਉਹ ਗੱਲਾਂ ਵੀ ਜ਼ਰੂਰ ਸ਼ੇਅਰ ਕਰਨੀਆਂ। ਪਤਾ ਤਾਂ ਉਸ ਮਾਲਕ ਨੂੰ ਪਹਿਲਾਂ ਹੀ ਹੈ, ਪਰ ਜਦੋਂ ਆਪਾਂ ਆਪਣਾ ਫਰਜ਼ ਨਿਭਾਉਂਦੇ ਹਾਂ, ਉਸ ਪਰਮਾਤਮਾ ਦੇ ਨਾਲ ਆਪਣੇ ਸਾਰੇ ਦਿਨ ਦੀਆਂ ਗੱਲਾਂ ਲਈ ਸ਼ੁਕਰਾਨਾ ਕਰਦੇ ਹਾਂ, ਤਾਂ ਉਸ ਪਰਮਾਤਮਾ ਨੂੰ ਇਹ ਫੀਲ ਹੁੰਦਾ ਹੈ ਕਿ ਵਾਕਿਆ ਇਹ ਮੇਰਾ ਭਗਤ ਹੈ। ਜੋ ਵੀ ਉਸਨੇ ਅੱਜ ਦੇ ਦਿਨ ਵਿੱਚ ਤੁਹਾਨੂੰ ਦਾਤਾਂ ਦਿੱਤੀਆਂ ਹੋਣਗੀਆਂ, ਉਸ ਦੇ ਲਈ ਪਰਮਾਤਮਾ ਦਾ ਸ਼ੁਕਰਾਨਾ ਕਰਨਾ, ਹਰ ਹਾਲ ਦੇ ਵਿੱਚ ਗੁਰਬਾਣੀ ਦੇ ਨਾਲ ਜੁੜੇ ਰਹਿਣਾ, ਗੁਰੂ ਦੇ ਦੱਸੇ ਉਪਦੇਸ਼ਾਂ ਅਨੁਸਾਰ ਹੀ ਆਪਣਾ ਜੀਵਨ ਬਤੀਤ ਕਰਨਾ, ਆਪਣੇ ਗੁਰੂਆਂ ਨੂੰ ਦੀ ਗੁਰਬਾਣੀ ਅਤੇ ਉਪਦੇਸ਼ ਨੂੰ ਹੀ ਮੰਨਣਾ ਚਾਹੀਦਾ ਹੈ ਤੇ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਵੀ ਗੁਰੂ ਦੇ ਨਾਲ ਜੋੜਨਾ ਚਾਹੀਦਾ ਹੈ। ਜੇਕਰ ਘਰ ਦੇ ਵਿੱਚ ਇੱਕ ਜੀਅ ਹੀ ਗੁਰੂ ਦੇ ਨਾਲ ਜੁੜਦਾ ਤਾਂ ਉਸ ਦੀ ਪਾਵਰ ਇੰਨੀ ਕੁ ਵੱਡੀ ਹੋ ਕਰ ਦਿੰਦਾ ਹੈ ਗੁਰੂ ਕਿ ਉਹ ਆਪਣੇ ਸਾਰੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ, ਆਪਣੇ ਪਤੀ ਨੂੰ, ਪਤਨੀ ਨੂੰ, ਭੈਣ ਭਰਾਵਾਂ ਨੂੰ ਆਪਣੇ ਗੁਰੂ ਦੇ ਨਾਲ ਜੋੜ ਸਕਦਾ ਹੈ। ਆਪਣੇ ਬੱਚਿਆਂ ਦੀ ਤੰਦਰੁਸਤੀ ਦੇ ਲਈ ਪਰਮਾਤਮਾ ਦੇ ਅੱਗੇ ਅਰਦਾਸਾਂ ਬੇਨਤੀਆਂ ਜ਼ਰੂਰ ਕਰਿਆ ਕਰੋ ਕਿ ਪਰਮਾਤਮਾ ਜੀ, ਤੁਸੀਂ ਸਾਡੇ ਬੱਚਿਆਂ ਨੂੰ ਆਪਣੇ ਚਰਨਾਂ ਦੇ ਨਾਲ ਹਮੇਸ਼ਾ ਜੋੜੀ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਤੁਹਾਨੂੰ ਵੀ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਵੀ ਜ਼ਰੂਰ ਲਿਖ ਕੇ ਸੈਂਡ ਕਰਿਓ। ਜੇਕਰ ਵੀਡੀਓ ਦੇ ਵਿੱਚ ਕੋਈ ਵੀ ਸ਼ਬਦ ਮੈਥੋਂ ਗਲਤ ਬੋਲਿਆ ਗਿਆ ਜਾਂ ਤੁਹਾਨੂੰ ਕੋਈ ਸ਼ਬਦ ਚੰਗਾ ਨਹੀਂ ਲੱਗਿਆ ਤਾਂ ਆਪਣੀ ਛੋਟੀ ਵੱਡੀ ਭੈਣ ਸਮਝ ਕੇ ਮੁਆਫ ਕਰ ਦੇਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।